ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਰਟੀਕਲ ਦਿਖਾਉਣ ਲੱਗਿਆ ਤੁਹਾਨੂੰ, ਬਹੁਤ ਹੀ ਸੁਪਰ ਆਰਟੀਕਲ, ਡਿਜੀਟਲ ਪ੍ਰਿੰਟ ਦਾ ਆਰਟੀਕਲ, ਬਹੁਤ ਹੀ ਉੱਪਰ ਸੋਹਣਾ ਵਰਕ ਕੀਤਾ ਹੋਇਆ। ਪੀਸ ਖੋਲ ਕੇ ਦਿਖਾਉਂਦੇ ਆ ਤੁਹਾਨੂੰ। ਆ ਆਹ ਸ਼ਰਟ ਆਈ ਡਿਜੀਟਲ ਪ੍ਰਿੰਟ ਦੀ, ਬਹੁਤ ਹੀ ਸੋਹਣਾ ਉੱਪਰ ਵਰਕ ਕੀਤਾ ਹੋਇਆ। ਡਿਜੀਟਲ ਪ੍ਰਿੰਟ ਦੀ ਸ਼ਰਟ ਰਹਿਣ ਵਾਲੀ ਹੈ, ਉੱਤੇ ਵਰਕ, ਫਰੰਟ ਤੇ ਬੈਕ ਦੋਨੋਂ ਪਾਸੇ ਡਿਜੀਟਲ ਪ੍ਰਿੰਟ ਆਏਗਾ ਦੇਖੋ। ਤੇ ਨਾਲ ਬਹੁਤ ਹੀ ਸੋਹਣੇ ਦੁਪੱਟੇ ਦੇ ਨਾਲ ਸੁਪਰ ਆਰਟੀਕਲ, ਚਾਰ ਚਾਰ ਕਲਰ। ਆ ਦੇਖੋ, ਆਹ ਦੁਪੱਟਾ ਆਏਗਾ ਨਾਲ, ਬਹੁਤ ਹੀ ਸੋਹਣਾ ਪੀਸ ਹੈਗਾ ਜੀ। ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ। ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਜਿਹੜਾ ਵੀ ਪੀਸ ਚੰਗਾ ਲੱਗਦਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦਿਓ। ਆ ਦੇਖੋ, ਕਲਰ ਤੁਹਾਨੂੰ ਦਿਖਾਉਂਦੇ ਹਾਂ, ਚਾਰ ਕਲਰ ਆਣੇ ਆ। ਆ ਦੇਖੋ, ਕਾਫੀ ਕਲਰ, ਸਾਰੇ ਵਧੀਆ ਕਲਰ ਆਣਗੇ, ਡਾਰਕ ਡਾਰਕ ਕਲਰ ਨਹੀਂ। ਆ ਦੇਖੋ, ਗ੍ਰੀਨ ਕਲਰ, ਪੀਕੌਕ ਕਲਰ, ਬਹੁਤ ਹੀ ਸੋਹਣਾ ਕਲਰ ਚਾਰਟ ਹੈਗਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈਗਾ, ਬਹੁਤ ਹੀ ਪਿਆਰੇ ਪਿਆਰੇ ਸੂਟ ਹੈਗੇ ਨੇ। ਮਿਲਨੇ ਕਿੱਥੇ ਹੈ? ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰੋ। ਅਗਰ YouTube ਤੋਂ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਕਰਨ ਨਾਲ ਕਿਸੇ ਨਾ ਕਿਸੇ ਦਾ ਫਾਇਦਾ ਜ਼ਰੂਰ ਹੋਏਗਾ। ਆ ਦੇਖੋ, ਨੈਕਸਟ ਆਰਟੀਕਲ ਚੈੱਕ ਕਰੋ, ਇੰਸਟਾਗ੍ਰਾਮ ਵਾਲਾ ਆਰਟੀਕਲ, ਰੀਲਸ ਵਾਲਾ ਆਰਟੀਕਲ ਆ ਗਿਆ। ਆ ਦੇਖੋ, ਆ ਸ਼ਰਟ ਆਏਗੀ, ਬਹੁਤ ਹੀ ਸੋਹਣਾ ਗੋਟਾ ਪੱਤੀ ਦਾ ਨੈਕ ਤੇ ਵਰਕ, ਬਾਜੂ ਤੇ ਬਹੁਤ ਸੋਹਣਾ ਵਰਕ, ਬਾਜੂ ਵੀ ਦਿਖਾ ਦੇ। ਸਲਵਾਰ ਤੇ ਬਹੁਤ ਸੋਹਣਾ ਵਰਕ ਰਹਿਣ ਵਾਲਾ ਆ ਦੇਖੋ, ਤੇ ਦੁਪੱਟਾ ਬਹੁਤ ਸੋਹਣਾ ਕੰਟਰਾਸਟ। ਆ ਦੇਖੋ, ਬਹੁਤ ਹੀ ਪਿਆਰੇ ਪਿਆਰੇ ਆਰਟੀਕਲ ਨੇ। ਮਿਲਨੇ ਕਿੱਥੇ ਨੇ? ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਨਾ। ਬਹੁਤ ਸੋਹਣੇ ਸੋਹਣੇ ਆਰਟੀਕਲ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਵੀਡੀਓ ਤੇ। YouTube ਤੋਂ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Facebook ਔਰ Instagram ਤੋਂ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰੋ। ਆ ਦੇਖੋ, ਨਵੇਂ ਨਵੇਂ ਕੰਟਰਾਸਟ ਦੇ ਨਾਲ ਦੁਪੱਟੇ ਕੰਟਰਾਸਟ ਰਹਿਣ ਵਾਲੇ ਨੇ। ਸ਼ਰਟ ਤੇ ਸਲਵਾਰ ਦਾ ਕਲਰ ਸੇਮ ਰਹੇਗਾ। ਬਾਟਮ ਤੇ ਵੀ ਵਰਕ ਰਹਿਣ ਵਾਲਾ ਹੈ, ਸੂਟ ਤੇ ਵੀ ਪੂਰਾ ਵਰਕ ਰਹਿਣ ਵਾਲਾ ਹੈ, ਬਾਜੂ ਤੇ ਵੀ ਵਰਕ ਰਹਿਣ ਵਾਲਾ ਹੈ, ਦੁਪੱਟਾ ਵੀ ਕਢਾਈ ਵਾਲਾ। ਇਹ ਕਲਰ ਆਏਗਾ ਜੀ, ਕੰਟਰਾਸਟ ਚੈੱਕ ਕਰ ਲਓ। ਆ ਲਓ ਜੀ, ਚਾਰ ਕਲਰ ਦੇ ਨਾਲ ਸੋਹਣੇ ਸੋਹਣੇ ਕੰਟਰਾਸਟ। ਆ ਦੇਖੋ, ਅੱਜ ਬਹੁਤ ਸੋਹਣਾ ਕੰਟਰਾਸਟ ਹੈ। ਦੁਪੱਟਾ ਦਿਖਾਉਂਦੇ ਹਾਂ ਖੋਲ ਕੇ।
ਨਵੇਂ ਨਵੇਂ ਰੰਗ ਨੇ, ਨਵੀਆਂ ਨਵੀਆਂ ਚੀਜ਼ਾਂ ਨੇ। ਆਹ ਦੇਖੋ, ਕਿਸੇ ਵੀ ਮੇਰੇ ਭੈਣ ਤੇ ਭਰਾ ਨੇ ਨਵਾਂ ਕੰਮ ਸਟਾਰਟ ਕਰਨਾ ਹੈ, ਇੱਕ ਵਾਰ ਵਿਜ਼ਿਟ ਕਰ ਲਓ ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਕਦੇ ਵੀ ਅੰਬਾਲਾ ਸਿਟੀ ਕੱਪੜਾ ਮਾਰਕੀਟ ਆ ਰਹੇ ਹੋ, ਨੇੜੇ ਦੇਸ ਸਮਾਜ ਕਾਲਜ ਦੇ, ਦੇਸ ਸਮਾਜ ਕਾਲਜ ਦੇ ਨੇੜੇ ਆਪਣੀ ਦੁਕਾਨ ਪੈਂਦੀ ਹੈ ਜੀ, ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਰੇਲਵੇ ਸਟੇਸ਼ਨ ਤੋਂ ਆ ਰਹੇ ਹੋ, ਬੱਸ ਸਟੈਂਡ ਤੋਂ ਆ ਰਹੇ ਹੋ, ਕਿਸੇ ਨੂੰ ਦੇਸ ਸਮਾਜ ਕਾਲਜ ਪੁੱਛ ਲਓ, ਨਹੀਂ ਤੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਫੋਨ ਕਰ ਲਓ, ਮੈਸੇਜ ਕਰ ਲਓ, ਲੋਕੇਸ਼ਨ ਮਿਲ ਜੇਗੀ। ਫੋਨ ਕਰੋਗੇ, ਕੋਈ ਨਾ ਕੋਈ ਮੈਂਬਰ ਲੈਣ ਵਾਸਤੇ ਤੁਹਾਨੂੰ ਆ ਜਾਏਗਾ। ਇੱਕ ਆ ਦੇਖੋ, ਹੁਣ ਏਦਾਂ ਦੇ ਆਰਟੀਕਲ ਵੀ ਬਹੁਤ ਚੱਲਦੇ ਆ। ਦੇਖੋ, ਸੋਹਣੇ ਸੋਹਣੇ ਦੁਪੱਟੇ ਨਾਲ ਆ ਦੇਖੋ, ਸਾਰੀ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਮਿਲ ਜਾਣੇ ਆ। ਇੱਕ ਵਾਰ ਵਿਜ਼ਿਟ ਕਰਨਾ ਪੈਣਾ, ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ YouTube channel ਤੋਂ ਸਾਨੂੰ ਦੇਖ ਰਹੇ ਹੋ ਤੇ ਸਬਸਕ੍ਰਾਈਬ ਕਰੋ ਚੈਨਲ ਨੂੰ। ਆਹ ਦੇਖੋ, ਆਰਟੀਕਲ ਤੁਹਾਨੂੰ ਦਿਖਾਉਂਦੇ ਆ, ਵਿਆਹ ਸ਼ਾਦੀ ਵਾਲੇ ਆਰਟੀਕਲ ਨੇ। ਕਿਸੇ ਨੇ ਮੇਰੇ ਭੈਣ ਤੇ ਭਰਾ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਉਹ ਵੀ ਵਿਜ਼ਿਟ ਕਰੋ। ਸਾਰੇ ਕੱਪੜੇ ਹੋਲਸੇਲ ਰੇਟ ਤੇ ਮਿਲਣੇ ਆ। ਕਿਸੇ ਨੇ ਨਵਾਂ ਕੰਮ ਸਟਾਰਟ ਕਰਨਾ, ਉਹ ਵੀ ਵਿਜ਼ਿਟ ਕਰੋ। ਨਵਾਂ ਕੰਮ ਜਿਹੜਾ ਸਟਾਰਟ ਕਰ ਰਹੇ ਨੇ, ਉਹਨਾਂ ਨੂੰ ਵੈਰਾਈਟੀ ਬਣਾ ਕੇ ਸਾਰੇ ਆਰਟੀਕਲ ਦੇ ਦਾਂਗੇ, ਅੱਗੇ ਵੇਚਣ 'ਚ ਕੋਈ ਦਿੱਕਤ ਨਹੀਂ ਆਏਗੀ। ਆ ਦੇਖੋ, ਪਿਓਰ ਦਾ ਦੁਪੱਟਾ ਰਹਿਣ ਵਾਲਾ। ਆ ਦੇਖੋ, ਇਹ ਆ ਪਿਓਰ ਦਾ ਦੁਪੱਟਾ ਹੋਊਗਾ। ਬਹੁਤ ਹੀ ਸੁਪਰ ਪੀਸ ਹੈਗਾ, ਚੰਗੀ ਤਰ੍ਹਾਂ ਪੀਸ ਚੈੱਕ ਕਰੋ। ਚਾਰ ਕਲਰ ਰਹਿਣ ਵਾਲੇ ਨੇ, ਸੋਹਣੇ ਸੋਹਣੇ ਕਲਰ ਆਣੇ ਆ। ਆ ਦੇਖੋ, ਮਸਟਰਡ ਕਲਰ, ਵਾਈਨ ਕਲਰ, ਫਿਰੋਜ਼ੀ ਕਲਰ, ਏਦਾਂ ਚਾਰ ਚਾਰ ਕਲਰ ਆਉਂਦੇ ਆ। ਕਿਸੇ ਵੀ ਮੇਰੇ ਭੈਣ ਤੇ ਭਰਾ ਨੇ ਨਵਾਂ ਕੰਮ ਸਟਾਰਟ ਕਰਨਾ ਹੈ, ਜਿੱਦਾਂ ਚਾਰ ਕਲਰ ਹੈ, ਤੁਸੀਂ ਦੋ ਕਲਰ ਲੈ ਕੇ ਆਪਣੀ ਵੈਰਾਈਟੀ ਬਣਾ ਸਕਦੇ ਹੋ, ਤੁਹਾਨੂੰ ਵੇਚਣ 'ਚ ਕੋਈ ਦਿੱਕਤ ਨਹੀਂ ਆਏਗੀ। ਜਿੱਦਾਂ ਨਵਾਂ ਕੰਮ ਸਟਾਰਟ ਕਰਨਾ ਹੈ, ਚਾਰ ਚਾਰ ਦੇ ਬੰਡਲ ਪੀਸ ਤੁਸੀਂ ਨਹੀਂ ਲੈ ਸਕਦੇ, ਇਸ ਕਰਕੇ ਦੋ ਦੋ ਪੀਸ ਲੈ ਕੇ ਵੈਰਾਈਟੀ ਬਣਾ ਲਓ, ਜੋ ਕਿ ਤੁਹਾਨੂੰ ਵੇਚਣ 'ਚ ਅੱਗੇ ਆਸਾਨੀ ਹੋ ਜਾਵੇ। ਇਸ ਕਰਕੇ ਇੱਕ ਵਾਰ ਵਿਜ਼ਿਟ ਕਰ ਲਓ ਅੰਬਾਲਾ ਸਿਟੀ, ਕੇਸਰ ਸੂਟ ਐਂਡ ਸਾੜੀ। ਕਦੇ ਵੀ ਕੱਪੜਾ ਮਾਰਕੀਟ ਆ ਰਹੇ ਹੋ, ਅੰਬਾਲਾ ਸਿਟੀ ਕੱਪੜਾ ਮਾਰਕੀਟ ਸਾਡੀ ਦੁਕਾਨ ਹੈ ਜੀ। ਇੱਕੋ ਕਾਲਜ ਪੈਂਦਾ, ਦੇਸ ਸਮਾਜ ਕਾਲਜ। ਕਿਸੇ ਨੇ ਵਿਆਹ ਸ਼ਾਦੀ ਵਾਸਤੇ ਕੱਪੜਾ ਲੈਣਾ ਹੈ, ਸਾਰੀ ਤਰ੍ਹਾਂ ਦੀ ਵੈਰਾਈਟੀ ਮਿਲ ਜੇਗੀ, ਸਭ ਹੋਲਸੇਲ ਰੇਟ ਤੇ ਮਿਲੇਗੀ। ਇੱਕ ਵਾਰ ਵਿਜ਼ਿਟ ਕਰ ਲਓ ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਅਗਲਾ ਅਪਡੇਟ ਦੇਖਣ ਵਾਸਤੇ ਥੋੜਾ ਵੇਟ ਕਰੋ, ਨਵਾਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਕਰਨ ਨਾਲ ਅੱਗੇ ਕਿਸੇ ਨਾ ਕਿਸੇ ਦਾ ਫਾਇਦਾ ਜ਼ਰੂਰ ਹੋ ਜਾਂਦਾ ਹੈ, ਇਸ ਕਰਕੇ ਸ਼ੇਅਰ ਕਰਿਆ ਕਰੋ। ਫੇਸਬੁੱਕ ਔਰ ਇੰਸਟਾਗ੍ਰਾਮ ਤੋਂ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰੋ, YouTube ਤੋਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ ਨਵੇਂ ਨਵੇਂ ਅਪਡੇਟ ਦੇਖਣ ਵਾਸਤੇ। ਬਾਕੀ ਇੱਕ ਵਾਰ ਦੁਕਾਨ ਤੇ ਵਿਜ਼ਿਟ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।